ਹੋ ਗਈ?
ਹਾਂ, ਹੋ ਗਈ, ਹੋ ਗਈ।
ਆ ਵੀਰ ਹੈ ਜੀ ਸਾਡੇ।
ਐਨ ਮੂੰਹ ਕਰ ਵੀਰ।
ਉਧਰ ਨੂੰ ਕਰ ਧਿਆਨ।
ਐਨ ਮੂੰਹ ਕਰ।
ਇਹ ਤਕਰੀਬਨ ਰਾਤ ਦਾ 12:45 ਵਜੇ ਇਹ ਆ ਜ਼ੋਨ ਮੱਲਾਂ ਵਾਲਾ, ਜ਼ਿਲ੍ਹਾ ਫਿਰੋਜ਼ਪੁਰ ਦੇ ਸਾਡੇ ਇੱਥੇ ਆਗੂ ਸਾਹਿਬਾਨ ਪਏ ਨੇ। ਇੱਥੇ ਆਣ ਕੇ ਤੇ ਸਾਡੇ ਆਗੂਆਂ ਦੇ ਜਾਂ ਟਰਾਲੀਆਂ ਦੇ ਵਿੱਚ ਵੜਿਆ ਫਿਰਦਾ ਸੀ। ਇਹ ਸਾਡੇ ਕਿਸਾਨਾਂ ਭਰਾਵਾਂ ਨੇ ਇਹਨੂੰ ਇੱਥੇ ਪਕੜਿਆ। ਕੋਲ ਹੀ ਆ, ਨਾਲ ਹੀ ਅਸੀਂ, ਨਾਲ ਦੀ ਟਰਾਲੀ 'ਚ ਅਸੀਂ ਪਏ ਸੀ। ਜਦੋਂ ਰੌਲਾ ਪਿਆ ਤੇ ਅਸੀਂ ਸਾਰਿਆਂ ਨੇ ਉੱਠ ਕੇ ਆਣ ਕੇ ਤੇ ਇਹਨੂੰ, ਇਹ ਭੱਜ ਚੱਲਿਆ ਸੀ, ਇਹਨੂੰ ਫੜਿਆ, ਪਕੜ ਕੇ ਤੇ ਹੁਣ ਇੱਥੇ ਬੱਧਾ। ਹੁਣ ਅਸੀਂ ਆਪਣੇ ਆਗੂ ਸਾਹਿਬਾਨਾਂ ਨਾਲ ਗੱਲ ਕਰਾਂਗੇ। ਕੋਈ ਸਾਨੂੰ ਇਹ ਅਤਾ ਪਤਾ ਨਹੀਂ ਦੱਸ ਰਿਹਾ। ਇਹ ਮੁਲਾਜ਼ਮ ਏ ਸਰਕਾਰੀ, ਭਾਰਤ ਸਰਕਾਰ ਦਾ ਮੁਲਾਜ਼ਮ ਏ। ਆਈਡੀ ਕਾਰਡ ਇਹਦੇ ਕੋਲੇ ਸਾਰਾ ਕੁਛ। ਇਹ ਕਹਿੰਦਾ ਮੈਂ ਏਅਰਪੋਰਟ ਤੇ ਲੱਗਾ। ਹੁਣ ਅਸੀਂ ਇਹਨੂੰ ਪਕੜ ਲਿਆ, ਇਸ ਟਾਈਮ ਸਹੀ ਸਲਾਮਤ ਹੈ ਸਾਡੇ ਕੋਲੇ। ਅਸੀਂ ਆਗੂ ਸਾਹਿਬਾਨਾਂ ਨਾਲ ਗੱਲਬਾਤ ਕਰਕੇ ਪੁਲਿਸ ਨੂੰ ਫੜਾਵਾਂਗੇ, ਇਹਦੀ ਵੈਰੀਫਾਈ ਕਰਾਵਾਂਗੇ। ਸਰਕਾਰ ਬੜੀ ਤਰ੍ਹਾਂ ਦੀਆਂ ਚਾਲਾਂ ਜਿਹੜੀਆਂ ਉਹ ਸਾਡੇ ਅੰਦੋਲਨ ਨੂੰ ਖਦੇੜਨ ਵਾਸਤੇ ਬਹੁਤ ਚਾਲਾਂ ਚੱਲ ਰਹੀ ਹੈ। ਇਹ ਉਸ ਚਾਲ ਦਾ ਕੋਈ ਹਿੱਸਾ ਹੈ। ਇਸ ਕਰਕੇ ਸਾਨੂੰ ਇਹ ਸ਼ੱਕ ਹੈ ਵੀ ਦੋ ਬੰਦੇ ਇਹਦੇ ਨਾਲ ਮੋਨੇ ਹੋਰ ਸਨ ਜਿਹੜੇ ਭੱਜ ਗਏ ਨੇ, ਇਹ ਇਕੱਲਾ ਸਾਥੋਂ ਕਾਬੂ ਆਇਆ। ਸੋ ਇਹ ਅੱਜ ਆਪਣਾ 13 ਤਰੀਕ, 14 ਸੌਰੀ ਹੋ ਗਈ, ਅੱਜ ਰਾਤ ਦਾ 1:30 ਵੱਜ ਗਿਆ। 14/5 ਨੂੰ 2024 ਨੂੰ ਅਸੀਂ ਰਾਤ ਆ ਇੱਥੇ ਇਹਨੂੰ ਫੜੀ ਬੈਠੇ ਆ ਜੀ।
ਇਹਨੂੰ ਪੁੱਛੋ, ਇਹਨਾਂ ਦੇ ਦੋ ਆਦਮੀ ਨਾਲ ਕੌਣ ਹੈ?
ਚਲੋ, ਇਹ ਵੈਰੀਫਾਈ ਕਰਾਏਗਾ ਨਾ ਆਪੇ ਹੀ।
ਉਹ ਦੱਸਦਾ ਨਹੀਂ ਆ।
ਸਰ, ਸਰ।
ਚੱਲ ਬੰਦ ਕਰ।
ਸਰ।